ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਤੇ ਦੋਸਤੋ, ਮੈਨੂੰ ਹੁਣੀ ਪਤਾ ਲੱਗਿਆ ਵੀ ਕਹਿੰਦੇ ਵੀ ਕਾਨੂੰਨ ਬਣਾਤੇ ਨੇ ਡਰਾਈਵਰਾਂ ਵਾਸਤੇ, ਖਾਸ ਕਰਕੇ ਟਰੱਕ ਡਰਾਈਵਰਾਂ ਵਾਸਤੇ, ਵੀ ਜੇਕਰ ਉਹ ਮੌਕੇ ਵਾਰਦਾਤ ਤੇ ਐਕਸੀਡੈਂਟ ਕਰਕੇ ਭੱਜਦੇ ਨੇ ਤੇ ਉਹਨਾਂ ਨੂੰ 10 ਸਾਲਾਂ ਦੀ ਸਜ਼ਾ ਤੇ 10 ਲੱਖ ਰੁਪਈਆ ਜੁਰਮਾਨਾ। ਉਹਨਾਂ ਮਾਲਕਾਂ ਤੇ ਸ਼ਿਕੰਜਾ ਕੱਸੋ ਨਾ ਵੀ ਜਿਹੜੇ ਇਹਨਾਂ ਨੂੰ ਲਾਲਚ ਦਿੰਦੇ ਨੇ, ਬਾਈ ਜੀ ਜੇਕਰ ਤੁਸੀਂ ਇੰਨੇ ਚਿਰ 'ਚ ਗੱਡੀ ਉੱਥੇ ਪਹੁੰਚਾਤੀ ਤੁਹਾਨੂੰ ਇੰਨਾ ਇਨਾਮ, ਜੇਕਰ ਇੰਨੇ ਚਿਰ 'ਚ ਤੂੰ ਗੱਡੀ ਘਰੇ ਲਿਆ ਜਾਂਦਾ ਤਾਂ ਤੈਨੂੰ ਇੰਨਾ ਇਨਾਮ। ਇਹਨਾਂ ਤੇ ਕੋਈ ਕਾਨੂੰਨ ਬਣਾ ਦਿਓ ਯਾਰ, ਉਹਨਾਂ ਗਰੀਬਾਂ ਦਾ ਕੀ ਕਸੂਰ ਆ? ਡਰਾਈਵਰ ਨਾ ਯਾਰ, ਡਰਾਈਵਰ ਨਾ ਆਪਣੇ ਦੇਸ਼ ਵਾਸਤੇ, ਕਿਸਾਨ ਵਾਸਤੇ, ਵਪਾਰਕ ਵਾਸਤੇ ਬਹੁਤ ਵੱਡਾ ਰੋਲ ਅਦਾ ਕਰਦਾ। ਜੇਕਰ ਡਰਾਈਵਰ ਹੈ ਤਾਂ ਇਹ ਸਾਰਾ ਢਿੰਮਣ ਢਾਣਾ ਚੱਲਦਾ। ਤੇ ਇਹ ਯਾਰ ਬਾਈ ਧੱਕਾ, ਨਜਾਇਜ਼ ਧੱਕਾ। ਹੁਣ ਮੇਰੀ ਗੱਲ ਸੁਣ ਲਓ, ਐਕਸੀਡੈਂਟ ਹੋ ਗਿਆ, ਹੁਣ ਕੋਈ ਜਾਣ ਕੇ ਤਾਂ ਕਰਦਾ ਨਹੀਂ, ਡਰਾਈਵਰ ਤੋਂ ਹੋ ਗਿਆ, ਕੋਈ ਬੰਦਾ ਮਰ ਗਿਆ। ਹੁਣ ਜੇ ਮੌਕੇ ਵਾਰਦਾਤ ਤੇ ਭੱਜੇਗਾ ਨਾ ਤੇ ਉੱਥੇ ਬਹਿ ਕੇ ਕੁੱਟ ਖਾਏਗਾ, ਕਿਉਂਕਿ ਜਦੋਂ ਐਕਸੀਡੈਂਟ ਹੁੰਦਾ ਨਾ ਤੇ ਲੋਕਾਂ 'ਚ ਇੰਨਾ ਕੁ ਗੁੱਸਾ ਚੜ੍ਹ ਜਾਂਦਾ। ਕਈ ਜਗ੍ਹਾ ਤੇ ਡਰਾਈਵਰ ਦੇ ਜੁੱਤੀਆਂ ਪਈਆਂ ਨੇ ਤੇ ਕਈ ਜਗ੍ਹਾ ਤੇ ਡਰਾਈਵਰ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਉਹ ਤੋਂ ਹੋ ਜਾਂਦਾ, ਉਹਨੂੰ ਪਛਤਾਵਾ ਹੁੰਦਾ, ਪਰ ਉਹ ਆਪਦੀ ਜਾਨ ਬਚਾਉਣ ਵਾਸਤੇ ਭੱਜਦਾ। ਹਰੇਕ ਨੂੰ ਆਪਦੀ ਜਾਨ ਪਿਆਰੀ ਹੁੰਦੀ ਆ। ਹੁਣ ਜੇਕਰ ਉਹ ਤੋਂ ਐਕਸੀਡੈਂਟ ਹੋ ਜਾਂਦਾ ਤੇ ਨਾਲੇ ਤਾਂ ਉਹ 'ਤੇ 10 ਸਾਲਾਂ ਦੀ ਸਜ਼ਾ, ਨਾਲੇ 10 ਲੱਖ ਰੁਪਈਆ ਜੁਰਮਾਨਾ। ਜੇਕਰ ਉਹ ਨਹੀਂ ਭੱਜਦਾ, ਨਾਲੇ ਤਾਂ ਉਹ ਕੁੱਟ ਖਾਵੇਗਾ, ਠੀਕ ਹੈ। ਜੇ ਉੱਥੋਂ ਬਚ ਗਿਆ, ਹਾਂ ਕਹਿੰਦੇ ਆ ਵੀ 10 ਸਾਲਾਂ ਦੀ ਸਜ਼ਾ ਜ਼ਰੂਰ ਹੋ ਜਾਏਗੀ, ਪਰ ਜੁਰਮਾਨਾ ਨਹੀਂ ਹੁੰਦਾ। ਯਾਰ ਕੌਣ ਕਰੂ ਡਰਾਈਵਰੀ? 10-15 ਹਜ਼ਾਰ ਰੁਪਈਆ ਸਾਰਾ ਡਰਾਈਵਰ ਨੂੰ ਮਿਲਦਾ, ਮੈਂ ਨਾ ਮੁਸ਼ਕਲ ਨਾਲ ਹੀ ਮਸਾਂ ਦਿੰਦੇ ਇੰਨੇ ਆ। ਪ੍ਰਾਈਵੇਟ ਡਰਾਈਵਰਾਂ ਨੂੰ ਤਾਂ 6-6 7-7 ਹਜ਼ਾਰ ਤੇ ਤੁਰੇ ਫਿਰਦੇ ਆ। ਜੇ ਯਾਰ ਇਹਨਾਂ ਤੋਂ ਐਕਸੀਡੈਂਟ ਹੋ ਗਿਆ, ਇਹਨਾਂ ਨੇ ਘੱਟੋ ਘੱਟ ਵੀ 10 ਸਾਲਾਂ 'ਚ ਕਿੰਨੇ ਕੁ ਪੈਸੇ ਕਮਾ ਲਏ ਹੋਣੇ? ਕਈ ਡਰਾਈਵਰ ਤਾਂ ਜੇ ਉੱਤੋਂ ਬਣਾ ਲੈਂਦੇ ਤਾਂ ਮਾਲਕ ਨਹੀਂ ਛੱਡਦਾ। ਵੱਧ ਤੋਂ ਵੱਧ ਲਾ ਲਓ ਵੀ ਸਾਲ 'ਚ ਡਰਾਈਵਰ 2 ਲੱਖ ਰੁਪਈਆ ਕਮਾਉਂਦਾ ਹੋਊ, 10 ਸਾਲਾਂ 'ਚ 20 ਲੱਖ ਰੁਪਈਆ, ਉਹ 'ਚ 100 ਖਰਚੇ ਆ। ਤੇ ਜੇ ਇੱਕ ਵਾਰ ਉਹਦੇ 'ਚੋਂ ਐਕਸੀਡੈਂਟ ਹੋ ਗਿਆ ਤੇ ਜੇ ਉਹਨੂੰ 10 ਲੱਖ ਰੁਪਈਆ ਪੈ ਗਿਆ ਤੇ 10 ਸਾਲ ਅੰਦਰ ਰਹਿ ਗਿਆ, ਤੇ ਉਹਨੂੰ ਕੀ ਲੋੜ ਆ ਚਲਾਉਣ ਦੀ ਯਾਰ? ਉਹ ਤੋਂ ਦਿਹਾੜੀ ਨਹੀਂ ਕਰੀਦੀ ਕਿ ਤੂੰ ਚੰਗਾ। ਕਿਉਂ ਕਰਨਗੇ ਡਰਾਈਵਰੀ ਯਾਰ ਲੋਕ? ਤੁਸੀਂ ਕਾਨੂੰਨ ਬਣਾ ਦਿਓ, ਜਾਂ ਅੱਜ ਸਾਰੇ ਟਰੱਕ ਵਿਹਲੇ ਨਾ ਰਹਿ ਗਏ ਤਾਂ ਮੈਨੂੰ ਕਹਿ ਦਿਓ, ਕਿਸੇ ਨੇ ਟਰੱਕ ਨੂੰ ਹੱਥ ਨਹੀਂ ਪਾਉਣਾ, ਕਿਉਂਕਿ ਅਗਲੇ ਨੇ ਰਿਸਕ ਲੈਣਾ ਹੀ ਨਹੀਂ। ਮੇਰੇ ਹਿਸਾਬ ਨਾਲ ਇਹ ਕਾਨੂੰਨ ਸਹੀ ਨਹੀਂ ਗੇ, ਡਰਾਈਵਰੀ ਦੇ ਹੱਕ 'ਚ ਨਹੀਂ ਗੇ। ਮੇਰੇ ਤੋਂ ਵੀ ਗਲਤੀ ਹੋ ਸਕਦੀ, ਤੁਹਾਡੇ ਤੋਂ ਵੀ ਹੋ ਸਕਦੀ ਹੈ। ਇਹ ਕਹੇ ਮੌਕੇ ਵਾਰਦਾਤ ਤੇ ਭੱਜਣਾ ਨਹੀਂ ਗਾ। ਹੁਣ ਗੁਰੂ ਵੀ ਪਤਾ ਆ ਵੀ ਵੱਜ ਗਈ ਗੱਡੀ, ਗਲਤੀ ਹੋ ਗਈ, ਕਾਨੂੰਨ ਹੈਗਾ। ਇਹ ਨਾ ਬਾਹਰਲੇ ਦੇਸ਼ਾਂ 'ਚ ਆ ਇਹੋ ਜਿਹਾ ਕਾਨੂੰਨ, ਉੱਥੇ ਜੇ ਤੁਹਾਡੇ ਤੋਂ ਵੱਜ ਗਈ ਜਾਂ ਕੋਈ ਮਰ ਗਿਆ, ਉੱਥੇ ਤੁਹਾਨੂੰ ਹੱਥ ਨਹੀਂ ਲਾਉਣਗੇ, ਕਿਉਂਕਿ ਉਹਨਾਂ ਨੂੰ ਪਤਾ ਯਾਰ ਕਾਨੂੰਨ ਕਰੂਗਾ, ਆਪੇ ਕਰ ਲੂਗਾ। ਆਪਣੇ ਤਾਂ ਇੱਥੇ ਵੇਂਹਦੇ ਨਹੀਂ, ਕਰਦੇ ਨਹੀਂ, ਡਹਿ ਪੈਂਦੇ ਮੁੱਕੀਆਂ ਵਿਚਾਰੇ ਨੂੰ। ਓਨਾ ਚਿਰ ਜਿਹਨੇ ਕਦੀ ਘਰੇ ਕੁੱਤੇ ਨੂੰ ਸੋਟਾ ਨਹੀਂ ਮਾਰਿਆ ਹੁੰਦਾ, ਉਹ ਵੀ ਜਾ ਕੇ ਉੱਥੇ ਪੰਜ ਸੱਤ ਕੱਢ ਮਾਰਦਾ, ਇਹਨੇ ਐਂ ਕਰਤਾ, ਇਹ ਕਰਤਾ, ਉਹ ਕਰ। ਮੰਨਦੇ ਹਾਂ ਡਰਾਈਵਰੀ ਕਰਦਾ ਹੋਊਗਾ, ਐਕਸੀਡੈਂਟ ਵੀ ਹੋਣਗੇ ਤਾਂ ਬਣੀ ਆ। ਤੁਸੀਂ ਮੈਨੂੰ ਇਹ ਦੱਸੋ ਵੀ ਕੋਈ ਪਰਫੈਕਟ ਡਰਾਈਵਰ ਤਾਂ ਹੁੰਦਾ ਵੀ ਨਹੀਂਗਾ, ਬਹੁਤ ਗਲਤੀਆਂ ਹੋ ਜਾਂਦੀਆਂ ਲੋਕਾਂ ਤੋਂ। ਪਰ ਇਹ ਧੱਕਾ, ਸ਼ਰੇਆਮ ਧੱਕਾ। ਤੇ ਮੇਰਾ ਵੀਰ ਡਰਾਈਵਰਾਂ ਦੀ ਸਪੋਰਟ ਕਰੋ ਯਾਰ, ਤੇ ਕਾਨੂੰਨ ਰੱਦ ਕੀਤੇ ਜਾਣ, ਕੋਈ ਸੌਫਟ ਰੱਖੇ ਜਾਣ ਥੋੜ੍ਹੇ ਜਿਹੇ, ਠੀਕ ਹੈ ਕਿ ਨਹੀਂ? ਪਹਿਲੀ ਗੱਲ ਤੁਸੀਂ ਗੱਡੀਆਂ 'ਚ ਸੁਧਾਰ ਕਰੋ, ਠੀਕ ਹੈ ਕਿ ਨਹੀਂ? ਗੱਡੀਆਂ ਇੱਦਾਂ ਦੀਆਂ ਹੋਣ, ਸੈਂਸਰ ਹੋਣ ਉਹਨਾਂ 'ਚ, ਠੀਕ ਹੈ ਕਿ ਨਹੀਂ? ਹੁਣ ਆਹ ਕਾਰਾਂ 'ਚ ਵੱਡੇ ਵੱਡੇ ਸੈਂਸਰ ਲੱਗੇ ਹੁੰਦੇ, ਗੱਡੀਆਂ 'ਚ ਨਹੀਂ ਲੱਗ ਸਕਦੇ? ਵੀ ਜਦੋਂ ਉਹਨਾਂ ਨੂੰ ਦਿਸੇ ਵੀ ਹਾਂ ਵੀ ਕੋਈ ਹੈਗੀ ਆ ਤੇ ਖੁਦ ਕੰਟਰੋਲ ਗੱਡੀ ਵੀ ਕਰੇ ਆਪਦਾ। ਬਹੁਤ ਸਾਰੀਆਂ ਗੱਡੀਆਂ 'ਚ ਸੈਂਸਰ ਲੱਗੇ ਹੁੰਦੇ ਆ, ਜੇਕਰ ਅੱਗੇ ਉਹਨਾਂ ਨੂੰ ਲੱਗੇ ਨਾ ਵੀ ਹਾਂ ਹੁੰਦਾ, ਤੇ ਉਹ ਸੈਂਸ ਕਰ ਲੈਂਦੀਆਂ ਤੇ ਗੱਡੀਆਂ ਕੁਝ ਹੱਦ ਤੱਕ 20 ਤੋਂ 25% ਆਪਦੇ ਆਪ ਨੂੰ ਕੰਟਰੋਲ ਕਰਦੀਆਂ ਨੇ। ਕੋਈ 50% ਡਰਾਈਵਰ ਕਰੇ ਤਾਂ ਕਿਤੇ ਨਾ ਕਿਤੇ ਹਾਦਸੇ ਰੋਕ ਸਕਦੇ ਨੇ, ਪਰ ਆਪਾਂ ਨਿਰਾ ਪੂਰਾ ਡਰਾਈਵਰਾਂ ਦਾ ਕੱਢ ਸਕਦੇ। ਇੱਕ ਇਹਨਾਂ ਦੀ ਤਨਖਾਹ ਦਾ ਮੈਂ ਇਸ਼ੂ ਕਰਦਾ, ਕਿਉਂਕਿ ਮੈਂ ਬਹੁਤ ਸਾਰੇ ਪ੍ਰਾਈਵੇਟ ਡਰਾਈਵਰ ਵੇਖਿਆ 6-6 7-7 ਹਜ਼ਾਰ ਤੇ ਕੰਮ ਕਰਦੇ, ਬਾਕੀ ਕੁਝ ਜਿਹੜਾ ਉੱਤੋਂ ਬਣ ਜਾਂਦਾ ਕੋਈ 10-15 ਹਜ਼ਾਰ ਰੁਪਇਆ ਬਣਦਾ। ਜਾਂ ਤਾਂ ਇਹਨਾਂ ਦੀ ਫਿਕਸ ਤਨਖਾਹ ਹੋਵੇ, ਘੱਟੋ ਘੱਟ 20-25 ਹਜ਼ਾਰ ਰੁਪਇਆ ਡਰਾਈਵਰ ਨੂੰ ਚਾਹੀਦਾ, ਕਿਉਂਕਿ ਉਹ ਦਿਨ ਰਾਤ ਗੱਡੀ ਚਲਾਉਂਦਾ। ਠੀਕ ਹੈ ਦੋਸਤੋ, ਗੱਡੀ ਚਲਾਉਣੀ ਬਹੁਤ ਔਖੀ ਹੈ। ਦਿਨ ਰਾਤ ਗੱਡੀ ਚਲਾ ਕੇ ਤੁਹਾਨੂੰ ਮੰਜ਼ਿਲ ਤੇ ਪਹੁੰਚਾਉਣਾ ਬਹੁਤ ਵੱਡੀ ਗੱਲ ਹੈ।